Rozana Spokesman ਦੇਖ ਰਹੇ ਹੋ। ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਨਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਮੌਤ ਹੋ ਗਈ ਹੈ। ਦਰਅਸਲ ਨੌਜਵਾਨ ਕੰਮ ਤੋਂ ਛੁੱਟੀ ਲੈ ਕੇ ਘਰ ਰਹਿਣ ਦੇ ਲਈ ਆਇਆ ਸੀ ਔਰ ਕੁਝ ਨੌਜਵਾਨ ਉਸ ਨੂੰ ਘਰੋਂ ਕਿਸੇ ਲੜਾਈ ਤੇ ਲੈ ਜਾਂਦੇ ਨੇ, ਜਿੱਥੇ ਉੱਥੇ ਤਕਰਾਰ ਵੀ ਹੁੰਦੀ ਹੈ, ਪਰ ਕੁਝ ਮੁੰਡਿਆਂ ਨੇ ਨੌਜਵਾਨ ਨੂੰ ਚਿੱਟੇ ਦਾ ਟੀਕਾ ਲਾ ਦਿੱਤਾ, ਤਾਂ ਜਿਸ ਤੋਂ ਬਾਅਦ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰ ਵੀ ਨੌਜਵਾਨ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਮਾਂ ਨੇ ਵੱਡੇ ਇਲਜ਼ਾਮ ਉਹਨਾਂ ਮੁੰਡਿਆਂ ਤੇ ਲਗਾਏ ਨੇ ਜਿਨ੍ਹਾਂ ਨੇ ਇਹ ਕਾਰਾ ਕੀਤਾ ਹੈ। ਮਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਗੁਰੂਗ੍ਰਾਮ ਵਿਖੇ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ ਹੈ ਔਰ ਦੋ ਦਿਨ ਦੇ ਲਈ ਘਰ ਛੁੱਟੀ ਲੈ ਕੇ ਆਇਆ ਸੀ ਔਰ ਜਦੋਂ ਸਵੇਰ ਹੋਈ ਤਾਂ ਕੁਝ ਮੁੰਡੇ ਘਰ ਆਉਂਦੇ ਨੇ ਔਰ ਮੇਰੇ ਪੁੱਤ ਨੂੰ ਲੈ ਕੇ ਚਲੇ ਜਾਂਦੇ ਨੇ। ਤਾਂ ਮਲੋਟ ਵਿਖੇ ਇੱਕ ਨਿੱਜੀ ਕਾਲਜ ਦੇ ਵਿੱਚ ਲੜਾਈ ਹੁੰਦੀ ਹੈ, ਉਸ ਇਸ ਨੌਜਵਾਨ ਨੂੰ ਉੱਥੇ ਲੜਾਈ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿਸ ਤੋਂ ਬਾਅਦ ਮਾਂ ਦਾ ਕਹਿਣਾ ਹੈ ਕਿ ਕੁਝ ਮੁੰਡਿਆਂ ਨੇ ਉਸਦੇ ਪੁੱਤ ਨੂੰ ਚਿੱਟੇ ਦਾ ਟੀਕਾ ਲਾ ਦਿੱਤਾ, ਤਾਂ ਜਿਸ ਕਾਰਨ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਨਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਮੌਤ ਹੋ ਗਈ ਹੈ। ਨੌਜਵਾਨ ਦਾ ਨਾਮ ਗੁਰਪ੍ਰੀਤ ਸਿੰਘ ਦੱਸਿਆ ਜਾ ਰਿਹਾ ਔਰ ਉਸ ਦੀ ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਖਬਰ ਫਤਿਹਪੁਰ ਮੰਨੀਆਂ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਨਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਮੌਤ ਹੋਈ ਹੈ। ਤਾਂ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਪੁਲਿਸ ਨੇ ਚਾਰ ਵਿਅਕਤੀਆਂ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਤਾਂ ਮਾਂ ਨੇ ਇਸ ਮੰਦਭਾਗੀ ਘਟਨਾ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਚਾਰ ਵਿਅਕਤੀਆਂ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਤਾਂ ਮਾਂ ਨੇ ਵੱਡੇ ਇਲਜ਼ਾਮ ਉਹਨਾਂ ਮੁਲਜ਼ਮਾਂ ਤੇ ਲਗਾਏ ਨੇ ਜਿਨ੍ਹਾਂ ਨੇ ਇਹ ਕਾਰਾ ਕੀਤਾ। ਮਾਂ ਦਾ ਕਹਿਣਾ ਹੈ ਕਿ ਮੇਰੇ ਪੁੱਤ ਨੂੰ ਇਹਨਾਂ ਨੇ ਚਿੱਟੇ ਦਾ ਟੀਕਾ ਲਾ ਦਿੱਤਾ। ਹਾਲਾਂਕਿ ਮਾਂ ਦਾ ਇਹ ਵੀ ਕਹਿਣਾ ਹੈ ਕਿ ਮੇਰਾ ਪੁੱਤ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਦਾ ਸੀ ਔਰ ਜਦੋਂ ਇਹ ਮੰਦਭਾਗੀ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਮਾਂ ਦਾ ਇਸ ਵਕਤ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤਾਂ ਤਸਵੀਰ ਵੀ ਤੁਹਾਡੇ ਨਾਲ ਅਸੀਂ ਨੌਜਵਾਨ ਦੀ ਸਾਂਝੀ ਕਰ ਰਹੇ ਹਾਂ ਔਰ ਇਸ ਵਕਤ ਫੋਨ ਲਾਈਨ ਤੇ ਸਾਡੇ ਨਾਲ ਪੱਤਰਕਾਰ ਸੋਨੂ ਖੇੜਾ ਜੁੜੇ ਨੇ। ਸੋਨੂ, ਕੀ ਕੁਝ ਜਾਣਕਾਰੀ ਹੈ? ਅਸੀਂ ਦਰਸ਼ਕਾਂ ਨੂੰ ਨੌਜਵਾਨ ਦੀ ਤਸਵੀਰ ਵੀ ਦਿਖਾ ਰਹੇ ਹਾਂ ਔਰ ਮਾਂ ਦੀ ਤਸਵੀਰ ਵੀ ਦਿਖਾ ਰਹੇ ਹਾਂ, ਜਿਸ ਦਾ ਇਸ ਵਕਤ ਰੋ ਰੋ ਕੇ ਬੁਰਾ ਹਾਲ ਹੈ ਔਰ ਨੌਜਵਾਨ ਦਾ ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋਈ ਹੈ।
ਆਕਾਸ਼, ਦੱਸਣਾ ਚਾਹਾਂਗਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਲੰਬੀ ਦੇ ਫਤਿਹਪੁਰ ਪੁਨੀਆ ਦਾ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਕਿ ਨੌਜਵਾਨ ਦੀ ਨਸ਼ੇ ਨਾਲ ਮੌਤ ਹੋਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਕਿ ਉਹਨਾਂ ਦੇ ਦੋਸਤ ਜਿਹੜੇ ਇਹ ਨੌਜਵਾਨ ਨੂੰ ਲੈ ਕੇ ਗਏ ਸੀ ਕਿ ਕੋਈ ਚੋਣਾਂ ਹੋਣੀਆਂ ਸੀ ਨਿੱਜੀ ਕਾਲਜ ਵਿੱਚ, ਚੋਣਾਂ ਸਨ, ਉਸ ਨੂੰ ਲੈ ਕੇ ਨਾਲ ਗਏ ਸੀ। ਉਸ ਤੋਂ ਬਾਅਦ ਉਹਨਾਂ ਨੌਜਵਾਨਾਂ ਵੱਲੋਂ ਹੀ ਉਸ ਜਿਹੜਾ ਮ੍ਰਿਤਕ ਹੈ ਉਸਦੇ ਜਿਹੜਾ ਚਿੱਟੇ ਚਿੱਟੇ ਦਾ ਟੀਕਾ ਲਗਾਇਆ ਗਿਆ, ਜਿਸ ਨਾਲ ਉਸਦੀ ਮੌਤ ਹੋ ਗਈ। ਉਹ ਦੱਸਣਾ ਚਾਹਾਂਗਾ ਕਿ ਇਹ ਮਾਂ ਨੇ ਇਹ ਵੀ ਕਿਹਾ ਕਿ ਮੇਰਾ ਬੇਟਾ ਜਿਹੜਾ ਨਸ਼ਾ ਨਹੀਂ ਕਰਦਾ ਸੀ, ਦੋ ਦਿਨ ਪਹਿਲਾਂ ਜਿਹੜਾ ਪਿੰਡ ਆਇਆ ਸੀ, ਐਮਾਜ਼ੋਨ ਕੰਪਨੀ ਵਿੱਚ ਕੰਮ ਕਰਦਾ ਸੀ, ਦੋ ਦਿਨ ਪਹਿਲਾਂ ਹੀ ਛੁੱਟੀ ਤੇ ਆਇਆ ਸੀ ਤੇ ਨੌਜਵਾਨ ਜਿਹੜੇ ਲੈ ਕੇ ਜਿਹੜੇ ਗਏ ਸੀ ਇਹਨਾਂ ਵੱਲੋਂ ਹੀ ਟੀਕਾ ਟੀਕਾ ਚਿੱਟੇ ਦਾ ਟੀਕਾ ਲਗਾ ਕੇ ਜਿਹੜਾ ਮੌਤ ਦੇ ਘਾਟ ਉਤਾਰਿਆ।
ਜੀ ਜੀ
ਤੇ ਪੁਲਿਸ ਵੱਲੋਂ ਹਾਲਾਂਕਿ ਚਾਰ ਵਿਅਕਤੀਆਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਆਕਾਸ਼
ਕੀ ਪੁਲਿਸ ਨੇ ਹੁਣ ਉਹਨਾਂ ਵਿਅਕਤੀਆਂ ਨੂੰ ਕਾਬੂ ਕਰ ਲਿਆ ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕੀਤਾ?
ਆਕਾਸ਼ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਜੀ, ਸ਼ੁਕਰੀਆ ਸੋਨੂੰ। ਤਾਂ ਸਾਡੇ ਪੱਤਰਕਾਰ ਸੋਨੂੰ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਚਾਰ ਵਿਅਕਤੀਆਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਉਹਨਾਂ ਦੀ ਪੁਲਿਸ ਭਾਲ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਉਹਨਾਂ ਨੂੰ ਕਾਬੂ ਕੀਤਾ ਜਾਵੇਗਾ। ਤਾਂ ਨਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਮੌਤ ਹੋਈ ਹੈ ਔਰ ਮਾਂ ਨੇ ਵੱਡੇ ਇਲਜ਼ਾਮ ਉਹਨਾਂ ਵਿਅਕਤੀਆਂ ਤੇ ਲਗਾਏ ਨੇ। ਕਿਹਾ ਜਾ ਰਿਹਾ ਹੈ, ਮਾਂ ਵੱਲੋਂ ਜੋ ਇਲਜ਼ਾਮ ਲਗਾਏ ਨੇ ਕਿ ਉਹਨਾਂ ਮੁੰਡਿਆਂ ਨੇ ਉਸਦੇ ਪੁੱਤ ਨੂੰ ਚਿੱਟੇ ਦਾ ਟੀਕਾ ਲਾ ਦਿੱਤਾ, ਜਿਸ ਕਾਰਨ ਨੌਜਵਾਨ ਦੀ ਮੌਤ ਹੋਈ ਹੈ।
ਮੇਰਾ ਨਾਮ ਸਰਬਜੀਤ ਕੌਰ ਹੈ, ਪਿੰਡ ਮੇਰਾ ਫਤਿਹਪੁਰ ਮੰਨੀਆਂ ਵਾਲਾ ਹੈ। ਮੇਰਾ ਕਾਕਾ ਐਮਾਜ਼ੋਨ 'ਚ ਕੰਮ ਕਰਦਾ ਸੀਗਾ ਜੀ। ਉਹਨੇ ਕੋਰਸ ਕੀਤਾ ਸੀਗਾ ਬੱਲੂਆਣੇ ਤੋਂ ਸਰਕਾਰੀ, ਉੱਥੇ ਸਰਕਾਰੀ ਮਤਲਬ ਕਿ ਹੈ ਆ ਸੈਂਟਰ ਹੈ ਕੋਈ, ਉੱਥੇ ਉਹਨੇ ਕੋਰਸ ਕਰਕੇ ਤੇ ਐਮਾਜ਼ੋਨ 'ਚ ਕੰਮ ਕਰਦਾ ਸੀਗਾ। ਦੋ ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ। ਦੋ ਦਿਨਾਂ ਵਾਸਤੇ ਘਰੇ ਆਇਆ ਸੀਗਾ। ਉਹ ਫਰੀਦਕੋਟ ਭੂਆ ਕੋਲੇ ਗਿਆ ਚਲਾ, ਭੂਆ ਕੋਲੋਂ ਇਹਨਾਂ ਨੇ ਬੁਲਾ ਲਿਆ। ਉਹਨਾਂ ਨੇ ਕੋਈ ਪੋਸਟਰ ਲਾਉਣੇ ਸੀ, ਉਹਨਾਂ ਦਾ ਕਾਕਾ ਕੋਈ ਪ੍ਰਧਾਨ ਬਣਦਾ ਪਿਆ ਏ ਮਹਾਰਾਜਾ ਰਣਜੀਤ ਕਾਲਜ 'ਚ, ਉੱਥੇ ਉਹਨਾਂ ਨੇ ਕੋਈ ਪੋਸਟਰ ਲਵਾਉਣੇ ਸੀ ਤੇ ਉਹਨਾਂ ਨੇ ਮੇਰੇ ਬੇਟੇ ਨੂੰ ਬੁਲਾਇਆ ਫੋਨ ਕਰਕੇ। ਮੇਰਾ ਬੇਟਾ ਸ਼ਾਮ ਨੂੰ ਆਇਆ ਘਰੇ ਸੱਤ ਵਾਲੀ ਬੱਸ ਤੇ। ਸੱਤ ਵਾਲੀ ਬੱਸ ਤੇ ਆ ਕੇ ਸਵੇਰ ਮੇਰੇ ਬੇਟੇ ਨੇ ਚਾਹ ਪਾਣੀ ਪੀਤਾ ਤੇ ਉਹ ਅੱਠ ਵਾਲੀ ਬੱਸ ਤੇ ਅੱਠ ਵਜੇ ਘਰੋਂ ਨਿਕਲ ਗਿਆ। ਮੰਨ ਲਾ ਉਹ ਗੱਡੀ ਤੇ ਜਿਨ੍ਹਾਂ ਨੇ ਜਿਨ੍ਹਾਂ ਦਾ ਨਾਲ ਲੜਾਈ ਸੀ, ਰੋਲਾ ਸੀਗਾ, ਉਹ ਗੱਡੀ ਤੇ ਉਹਨੂੰ ਲੈ ਗਏ ਤੇ ਉਹ ਗੱਡੀ ਤੇ ਲਿਜਾ ਕੇ ਉਹਨਾਂ ਨੇ ਉੱਥੇ ਲੜਾਈ ਝਗੜਾ ਕਰਾਉਣ ਕਰਾਇਆ। ਲੜਾਈ ਝਗੜਾ ਕਰਾਉਣ ਮਾਰੇ ਮੇਰੇ ਬੇਟੇ ਨੂੰ ਉਹਨਾਂ ਨੇ ਟੀਕਾ ਲਾਇਆ। ਖੁਦ ਮੇਰਾ ਬੇਟਾ ਕੋਈ ਨਸ਼ਾ ਨਹੀਂ ਕਰਦਾਗਾ। ਟੀਕਾ ਲਾ ਕੇ ਮੇਰੇ ਘਰੇ ਛੱਡਣ ਆਏ। ਉਹ ਜਿਹੜਾ ਜਿਨ੍ਹਾਂ ਦੀ ਲੜਾਈ ਸੀਗੀ ਉਹਨਾਂ ਦਾ ਭਰਾ ਸੀਗਾ ਛੋਟਾ, ਲਵਦੀਪ ਸਿੰਘ ਉਹਦਾ ਨਾਮ ਏ। ਉਹ ਛੱਡਣ ਆਏ ਮੇਰੇ ਬੇਟੇ ਨੂੰ। ਜਦੋਂ ਮੇਰੇ ਬੇਟੇ ਨੂੰ ਛੱਡਣ ਆਏ, ਮੇਰੇ ਬੇਟੇ ਦੀ ਡੈਥ ਹੋ ਚੁੱਕੀ ਸੀਗੀ। ਮੈਂ ਸਾਰਿਆਂ ਨੂੰ ਆਖਿਆ ਵੀ ਉਰੇ ਆਓ, ਮੇਰੇ ਬੇਟੇ ਨੂੰ ਛੱਡਣ ਆਏ ਆ। ਸਾਰੇ ਆਏ, ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਸਾਹਿਬ ਵੀ ਆਏ। ਉਹਨਾਂ ਨੇ ਵੇਖਿਆ, ਉਹ ਕਹਿੰਦੇ ਇਹਦੇ 'ਚ ਕੁਛ ਨਹੀਂ ਗਾ। ਫਿਰ ਮੈਨੂੰ ਉਹਨਾਂ ਦਾ ਜਿਹੜਾ ਗੁਰਪ੍ਰੀਤ ਸਿੰਘ ਏ, ਉਹ ਮੈਨੂੰ ਕਹਿੰਦਾ ਵੀ ਇਹਨੂੰ ਲੈ ਚੱਲੀਏ ਮਲੋਟ। ਮੈਂ ਕਿਹਾ ਜਿਹੜੇ ਲੈ ਕੇ ਗਏ ਉਹ ਲੈ ਕੇ ਜਾਣ। ਫਿਰ ਉਹਨਾਂ ਨੇ ਗੱਡੀ ਕਰਾਈ ਕਿਰਾਏ ਤੇ, ਫਿਰ ਮੈਨੂੰ ਨਾਲ ਬਿਠਾਇਆ, ਮੇਰੇ ਬੇਟੇ ਨੂੰ ਬਿਠਾਇਆ, ਲੰਮੇ ਪਾਇਆ ਤੇ ਅਸੀਂ ਲੈ ਗਏ। ਤੇ ਉੱਥੇ ਜਦੋਂ ਅਸੀਂ ਪ੍ਰਾਈਵੇਟ ਹਸਪੀਟਲ 'ਚ ਲੈ ਕੇ ਗਏ, ਉਹਨਾਂ ਨੇ ਕਿਹਾ ਵੀ ਇਹਦੇ 'ਚ ਕੁਛ ਨਹੀਂ ਗਾ, ਤੁਸੀਂ ਸਰਕਾਰੀ ਲੈ ਜਾਓ। ਸਰਕਾਰੀ ਲੈ ਕੇ ਗਏ, ਸਰਕਾਰੀ ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਇਹਦੇ 'ਚ ਕੁਛ ਨਹੀਂ ਗਾ। ਇਹਨਾਂ ਨੇ ਮੇਰੇ ਤੋਂ ਪਰਦਾ ਰੱਖਿਆ ਵੀ ਇਹਦੇ ਬਲੱਡ ਕੱਢ ਕੇ ਲੈ ਗਏ ਆ ਤੇ ਅੱਜ ਹੁਣੇ ਇਹਦੀ ਆਉਂਦੀ ਏ ਪੋਸਟ ਤੇ ਆਪਾਂ ਕਰ ਲੈਨੇ ਆ।
ਹੂੰ
ਮੰਨ ਲਓ ਬਲੱਡ ਲੈ ਕੇ ਗਏ, ਰਿਪੋਰਟ ਇਹਦੀ ਆਉਂਦੀ ਏ ਤੇ ਬਲੱਡ ਲੈ ਕੇ ਗਏ ਹੋਏ ਆ ਤੇ ਆਪਾਂ ਹੁਣੇ ਕਰ ਲੈਨੇ ਆ, ਕੋਈ ਨਹੀਂ ਤੁਸੀਂ ਘਰੇ ਚੱਲੋ, ਅਸੀਂ ਮਗਰ ਆ ਜਾਂਦੇ।
ਹੂੰ ਹੂੰ ਠੀਕ ਹੈ।
ਮੈਂ ਕਿਹਾ ਵੀ ਮੈਂ ਆਪਦੇ ਬੇਟੇ ਨੂੰ ਛੱਡ ਕੇ ਨਹੀਂ ਘਰੇ ਜਾਣਾ ਗਾ, ਮੈਂ ਆਪਦੇ ਬੇਟੇ ਨੂੰ ਛੱਡ ਕੇ ਘਰੇ ਨਹੀਂ ਆਈ।
ਹੂੰ।
ਹੁਣ ਅੱਜ ਤਿੰਨ ਦਿਨ ਹੋ ਗਏ ਆ, ਮੇਰਾ ਬੇਟਾ ਇੱਥੇ। ਮੈਂ ਇਹਨਾਂ ਬੰਦਿਆਂ ਤੇ ਕਾਰਵਾਈ ਕਰਾਤੀ, ਦੋ
ਟੀ ਟੀਕਾ ਉਹਨਾਂ ਨੇ ਜਿਹੜਾ ਲਾਇਆ, ਕਾਹਦਾ ਲਾਇਆ ਸੀ?
ਟੀਕਾ ਚਿੱਟੇ ਦਾ ਲਾਇਆ ਜੀ।
ਅੱਛਾ।
ਮੰਨਿਆ ਵੀ ਉਹਨਾਂ ਦਾ, ਉਹਨਾਂ ਦਾ ਗੁਰਪ੍ਰੀਤ ਜਿਹੜਾ ਉਹਨਾਂ ਦਾ ਛੋਟਾ ਬ੍ਰਦਰ ਏ, ਉਹ ਮੰਨਿਆ ਵੀ ਏ ਵੀ ਟੀਕਾ ਮੈਂ ਲਾਇਆ ਏ, ਠੀਕ ਏ।
ਹੂੰ ਹੂੰ ਹੂੰ
ਤੇ ਉਹਨਾਂ ਨੇ ਦੱਸਿਆ ਵੀ ਅਸੀਂ ਇੱਥੋਂ ਚਿੱਟਾ ਲਿਆਂਦਾ ਏ, ਇੱਥੇ ਟੀਕਾ ਲਾਇਆ, ਟੀਕਾ ਲਾਉਂਦਿਆਂ ਸਾਰ ਤੇ ਕਾਕੇ ਦੀ ਡੈਥ ਹੋ ਗਈ ਏ।
ਹੂੰ ਹੂੰ
ਲਿਫਾਫਾ ਵੀ ਬਰਾਮਦ ਹੋਇਆ ਏ, ਸਰਿੰਜਾਂ ਵੀ ਬਰਾਮਦ ਹੋਈਆਂ ਜਿਹਦੇ ਨਾਲ ਟੀਕਾ ਲਾਇਆ ਏ।
ਹੂੰ।
ਮੇਰਾ ਬੇਟਾ ਪਹਿਲਾਂ ਕੋਈ ਨਸ਼ਾ ਨਹੀਂ ਸੀ ਕਰਦਾ, ਇਹਨਾਂ ਨੇ ਮੇਰੇ ਬੇਟੇ ਨੂੰ ਇੰਜ ਕੀਤਾ ਏ।
ਤੇ ਇਹ ਆਪਣਾ ਵਿਆਹਿਆ ਸੀ ਕਿ ਕੁਆਰਾ ਹੀ?
ਨਹੀਂ ਜੀ, ਵਿਆਹ ਨਹੀਂ ਮੰਗਿਆ ਸੀ ਜੀ।
ਕਿੰਨੇ ਬੱਚੇ, ਕਿੰਨੇ ਤੁਹਾਡੇ?
ਮੇਰੇ ਬੱਚੇ ਦੋ, ਇੱਕ ਘਰ ਵਾਲੇ ਦੀ ਦੋ ਹਜ਼ਾਰ ਗਿਆਰਾਂ ਚ ਡੈਥ ਹੋਈ ਆ। ਮੈਂ ਸਰ ਮਸਾਂ ਆਪਦੇ ਪੁੱਤ ਪਾਲੇ, ਮੈਨੂੰ ਪਤਾ ਜਿਵੇਂ ਮੈਂ ਆਪਦੇ ਪੁੱਤ ਪਾਲੇ ਆ। ਇਹਨਾਂ ਲੋਕਾਂ ਨੇ ਮੇਰਾ ਪੁੱਤ ਖਾ ਲਿਆ ਏ, ਮੇਰੇ ਪੁੱਤ ਨੂੰ ਲੜਾਈ ਲਿਜਾਂਦੇ ਸੀਗੇ।
ਹੂੰ। ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਕਾਰਵਾਈ ਕਰਤੀ ਏ ਚਾਰਾਂ ਜਣਿਆਂ ਦੀ।
ਕਿੰਨੇ ਜਣਿਆਂ ਤੇ ਕਾਰਵਾਈ ਕੀਤੀ? ਨਾਂ ਪਤਾ ਤੁਹਾਨੂੰ ਉਹਨਾਂ ਦੇ?
ਹਾਂਜੀ, ਇੱਕ ਤਾਂ ਗੁਰਪ੍ਰੀਤ ਸਿੰਘ ਜਿਹੜਾ ਘਰੋਂ ਲੈ ਕੇ ਗਿਆ ਮੇਰੇ ਬੇਟੇ ਨੂੰ, ਇੱਕ ਉਹਨਾਂ ਦਾ ਕਾਕਾ, ਉਹਦੀਆਂ ਮੇਰੇ ਕੋਲ ਕਾਲਾਂ ਫੋਨ 'ਚ ਸਾਰਾ ਕੁਝ ਪਿਆ ਆ, ਰਿਕਾਰਡਿੰਗਾਂ ਏ।
ਕੀ ਕੀ ਨਾਂ ਇਹਨਾਂ ਦੇ? ਹਾਂਜੀ। ਹੂੰ ਹੂੰ।
ਅਸੀਂ ਫੋਨ ਕਾਕੇ ਦਾ ਰਿਕਾਰਡਿੰਗ ਤੇ ਲਾਇਆ ਹੋਇਆ ਇਹ ਹੈ।
ਨਾਂ ਕਾਕਾ ਉਹਦਾ?
ਨਹੀਂ ਨਹੀਂ, ਆਪਣੇ ਕਾਕੇ ਦਾ ਫੋਨ ਅਸੀਂ ਰਿਕਾਰਡਿੰਗ ਤੇ ਲਾਇਆ ਸੀ ਗੁਰਪ੍ਰੀਤ ਸਿੰਘ ਦਾ, ਪਰ ਉਹਨੂੰ ਨਹੀਂ ਪਤਾ ਸੀ ਕਾਕੇ, ਉਹਨਾਂ ਨੂੰ ਨਹੀਂ ਪਤਾ ਵੀ ਫੋਨ ਰਿਕਾਰਡਿੰਗ ਤੇ ਆ।
ਅੱਛਾ, ਠੀਕ ਠੀਕ ਹੈ। ਹੂੰ
ਉਹ ਲੈ ਕੇ ਗਏ ਆ ਜਦੋਂ ਉਹਨਾਂ ਨੇ ਕਾਲਾਂ ਕੀਤੀਆਂ, ਪਹਿਲਾਂ ਹੀ ਕਾਲਾਂ ਕਰਦੇ ਰਹੇ।
ਹੂੰ
ਭੂਆ ਕੋਲ ਮੁੰਡਾ ਇੱਕ ਦਿਨ ਆਇਆ ਸੀਗਾ, ਕਾਲਾਂ ਪਹਿਲਾਂ ਵੀ ਕਰਦੇ ਰਹੇ।
ਹੂੰ
ਉਹਦੇ ਵਿੱਚ ਕਾਲਾਂ ਚਾਲੀ ਪੰਤਾਲੀ ਕਾਲਾਂ ਰੈਕਸੀ ਦੀਆਂ ਏ, ਰੈਕਸੀ ਦੇ ਪਾਪਾ ਦੀਆਂ ਏ, ਫੋਨ ਕਰਿਆ ਏ।
ਹੂੰ ਹੂੰ ਹੂੰ
ਤੇ ਜਿਹੜਾ ਸ਼ਰਨ ਨੇ ਉਹ ਤੇ ਉਹਦੀ ਮਾਂ ਮੇਰੇ ਨਾਲੇ ਘਰੇ ਆ ਕੇ ਗਲ ਪਏ ਆ, ਪੈਂਦੇ ਸੀਗੇ ਮੁੰ ਤੇ ਨਾਲੇ ਉਹ ਮੈਨੂੰ ਧਮਕੀਆਂ ਦਿੰਦੀ ਸੀ ਵੀ ਅੱਗੇ ਆਪਦਾ ਖਸਮ ਮਰਵਾਤਾ ਹੀ ਲੋਕਾਂ ਤੋਂ, ਤੇਰਾ ਮੁੰਡਾ ਵੀ ਅਸੀਂ ਮਰਵਾਇਆ, ਜਿਵੇਂ ਤੇਰਾ ਖਸਮ ਮਰਿਆ ਉਵੇਂ ਤੇਰਾ ਮੁੰਡਾ ਮੁੱਕ ਗਿਆ।
ਹੂੰ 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 ਹੂੰ
ਜਾਂਦੀ ਜਾਂਦੀ ਵੀ ਮੈਨੂੰ ਕਹਿ ਗਈ ਵੀ ਵੀਹ ਇੰਨੇ ਖਸਮ ਕੀਤੇ ਹੋਏ, ਵਾਧੂ ਕੁਛ ਬੋਲ ਕੇ ਗਈ ਹੈ ਮੇਰੇ ਘਰੇ ਆਣ ਕੇ, ਨਾਲੇ ਮੇਰੇ ਬੇਟੇ ਨੂੰ ਵਾਧੂ ਕੁਛ ਬੋਲ ਕੇ ਗਈ ਹੈ।
ਹੂੰ।
ਅਸੀਂ
ਉਹਨਾਂ ਦੀ ਹੁਣ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕਿ ਹਜੇ ਨਹੀਂ ਹੋਇਆ?
ਇੱਕ ਨੂੰ ਕਰ ਲਿਆ, ਲਵਦੀਪ ਸਿੰਘ ਨੂੰ।
ਕਿਹੜੇ ਨੂੰ ਜੀ?
ਜਿਹੜਾ ਮੁੰਡਾ ਨਾਲ ਹੈ, ਜਿਹੜਾ ਮੋਟਰਸਾਈਕਲ ਲੈ ਕੇ ਆਇਆ, ਉਹ ਦੋਸ਼ੀ ਹੈ ਮੁੰਡਾ। ਉਹਨੂੰ ਫੋਨ ਕਰਕੇ ਇਹਨਾਂ ਨੇ ਬੁਲਾਇਆ ਵੀ ਇਹਨੂੰ ਛੱਡ ਕੇ ਆਈਏ ਘਰੇ, ਠੀਕ ਹੈ।
ਠੀਕ ਹੈ।
ਉਹਨੂੰ ਫਿਰ ਰਸਤੇ 'ਚ ਖਿਲਾਰ ਦਿੱਤਾ ਇਹਨਾਂ ਨੇ।
ਹੂੰ।
ਉਹਨੂੰ ਨਹੀਂ ਇਸ ਗੱਲ ਦਾ ਪਤਾ, ਉਹ ਮੁੰਡੇ ਨੂੰ।
ਠੀਕ ਹੈ।
ਹਾਂ, ਉਹ ਮੁੰਡੇ ਨੂੰ ਨਹੀਂ ਇਸ ਗੱਲ ਦਾ ਪਤਾ, ਨਾ ਉਹ ਕੋਈ ਨਸ਼ਾ ਕਰਦਾ ਹੀ, ਉਹ ਮਲੋਟ ਦਾ ਮੁੰਡਾ ਦਾਨੇ ਵਾਲੇ ਦਾ।
ਠੀਕ ਹੈ।
ਉਹਨੂੰ ਇਸ ਗੱਲ ਦਾ ਨਹੀਂ ਪਤਾ ਵੀ ਇਹ ਨਸ਼ਾ ਕਰਦੇ ਆ। ਜਦੋਂ ਉਹ ਫੋਨ ਤੇ ਗੱਲ ਕਰਨ ਲੱਗ ਗਿਆ, ਜਦੋਂ ਇਹਨੇ ਉਹਨੂੰ ਟੀਕਾ ਲਾਤਾ, ਉਹਨੇ ਆਵਾਜ਼ ਦਿੱਤੀ ਵੀ ਇਹਨੂੰ ਕੁਝ ਹੋ ਗਿਆ ਏ, ਇਹਨੂੰ ਉਹਨਾਂ ਦੇ ਘਰੇ ਛੱਡ ਆਈਏ।
ਹੂੰ ਹੂੰ
ਜਦੋਂ ਸਾਡੇ ਘਰੇ ਛੱਡਣ ਗਏ, ਉਦੋਂ ਮੇਰੇ ਕਾਕੇ ਦੀ ਡੈਥ ਹੋਈ ਸੀਗੀ।
ਹੂੰ।
ਮੈਂ ਅੱਗੋਂ ਬੋਲੀ, ਜਿਹੜੇ ਲੈ ਕੇ ਗਏ ਉਹੀ ਇਹਦਾ ਇਲਾਜ ਕਰਾਉਣ, ਮੈਨੂੰ ਪਤਾ ਹੀ ਮੇਰਾ ਕਾਕਾ ਮਰ ਚੁੱਕਾ, ਉਹਦੀ ਡੈਥ ਹੋ ਚੁੱਕੀ।